ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਚੈੱਕ ਬਾਊਂਸ ਦੇ ਕੇਸ ਬਾਰੇ। ਚੈੱਕ ਬਾਊਂਸ ਦਾ ਕੇਸ ਜਿਹੜਾ ਹੈ ਕਿਵੇਂ ਫਾਈਲ ਕੀਤਾ ਜਾਂਦਾ, ਇਸ ਬਾਰੇ ਗੱਲ ਕਰਾਂਗੇ। ਚੈੱਕ ਦੀ ਡੈਫੀਨੇਸ਼ਨ ਕੀ ਹੈ, ਇਸ ਬਾਰੇ ਗੱਲ ਕਰਾਂਗੇ। ਸਜ਼ਾ ਕੀ ਹੋ ਸਕਦੀ ਹੈ, ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਸਮਝ ਆ ਸਕੇ। ਮੰਨ ਲਓ ਤੁਸੀਂ ਕਿਸੇ ਨੂੰ 50,000 ਦਾ ਚੈੱਕ ਦਿੱਤਾ ਹੈ, ਉਹ ਤੁਸੀਂ ਚੈੱਕ ਨਹੀਂ ਦਿੱਤਾ, ਇੱਕ ਤਰ੍ਹਾਂ ਦਾ 50,000 ਦਾ ਨੋਟ ਦਿੱਤਾ ਉਸ ਨੂੰ। ਚੈੱਕ ਜਦੋਂ ਬੈਂਕ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਜੇ ਚੈੱਕ ਬਾਊਂਸ ਹੋ ਜਾਂਦਾ ਹੈ, ਬੈਂਕ ਵੱਲੋਂ ਜਿਹੜਾ ਹੈ ਇੱਕ ਸਲਿੱਪ ਦਿੱਤੀ ਜਾਂਦੀ ਹੈ ਜਿਹਨੂੰ ਆਪਾਂ ਰਿਟਰਨ ਮੀਮੋ ਕਹਿ ਦਿੰਦੇ ਹਾਂ। ਉਸ ਵਿੱਚ ਜਿਹੜਾ ਕਾਰਨ ਲਿਖਿਆ ਹੁੰਦਾ ਚੈੱਕ ਬਾਊਂਸ ਦਾ ਕਾਰਨ ਕੀ ਹੈ। ਮੰਨ ਲਓ ਪੈਸੇ ਹੈ ਨਹੀਂ ਖਾਤੇ 'ਚ, ਪੈਸੇ ਹੈ ਨਹੀਂ, ਖਾਤਾ ਬੰਦ ਕਰਾਤਾ, ਸਾਈਨ ਨਹੀਂ ਮਿਲੇ, ਕੋਈ ਕਟਿੰਗ ਹੈ, ਕੋਈ ਵੀ ਕਾਰਨ ਹੋ ਸਕਦਾ ਚੈੱਕ ਬਾਊਂਸ ਦਾ। ਜਿਸ ਵੀ ਕਾਰਨ ਕਰਕੇ ਚੈੱਕ ਬਾਊਂਸ ਹੋਇਆ ਹੁੰਦਾ, ਉਹ ਮੀਮੋ ਦੇ ਵਿੱਚ ਲਿਖਿਆ ਹੁੰਦਾ। ਜੋ ਤੁਸੀਂ ਚੈੱਕ ਦਿੱਤਾ ਸੀ 50,000 ਦਾ, ਜੋ ਮਤਲਬ ਨੋਟ ਦਿੱਤਾ ਸੀ 50,000 ਦਾ, ਉਹ ਚੱਲਿਆ ਨਹੀਂ, ਉਹ ਫਰਜ਼ੀ ਨਿਕਲਿਆ। ਹੁਣ ਆਪਾਂ ਗੱਲ ਕਰਦੇ ਹਾਂ ਕੇਸ ਬਾਰੇ, ਚੈੱਕ ਬਾਊਂਸ ਦਾ ਕੇਸ ਫਾਈਲ ਕਿਵੇਂ ਕੀਤਾ ਜਾਂਦਾ। ਮੰਨ ਲਓ ਤੁਹਾਨੂੰ ਕਿਸੇ ਨੇ 1 ਲੱਖ ਰੁਪਏ ਦਾ ਚੈੱਕ ਦੇਤਾ, ਚੈੱਕ ਬਾਊਂਸ ਹੋ ਗਿਆ। ਬਾਊਂਸ ਹੋਣ ਦਾ ਕੋਈ ਵੀ ਕਾਰਨ ਹੋ ਸਕਦਾ, ਉਹਦੇ ਖਾਤੇ 'ਚ ਪੈਸੇ ਹੈ ਨਹੀਂ, ਸਿਗਨੇਚਰ ਨਹੀਂ ਮਿਲੇ ਉਹਦੇ, ਜਾਂ ਕੋਈ ਕਟਿੰਗ ਕੀਤੀ ਹੈ, ਜਾਂ ਉਹਨੇ ਖਾਤਾ ਬੰਦ ਕਰਾਤਾ, ਕੋਈ ਵੀ ਕਾਰਨ ਹੋ ਸਕਦਾ ਚੈੱਕ ਬਾਊਂਸ ਦਾ। ਬੈਂਕ ਵੱਲੋਂ ਇੱਕ ਰਿਟਰਨ ਮੀਮੋ ਦਿੱਤਾ ਜਾਂਦਾ ਜਿਸ ਤੇ ਕਾਰਨ ਲਿਖਿਆ ਹੁੰਦਾ ਚੈੱਕ ਬਾਊਂਸ ਹੋਣ ਦਾ। ਉਸ ਤੋਂ ਬਾਅਦ 30 ਦਿਨਾਂ ਦੇ ਅੰਦਰ ਅੰਦਰ ਉਸ ਵਿਅਕਤੀ ਨੂੰ ਲੀਗਲ ਨੋਟਿਸ ਦੇਣਾ ਹੁੰਦਾ, 15 ਦਿਨਾਂ ਦਾ ਲੀਗਲ ਨੋਟਿਸ ਦੇਣਾ ਹੁੰਦਾ। ਉਸ ਨੂੰ ਕਿਹਾ ਜਾਂਦਾ ਹੈ ਜਾਂ ਤਾਂ ਸਾਡੇ ਪੈਸੇ ਦੇ ਦੇ, ਸਮਝੌਤਾ ਕਰ ਲੈ, ਨਹੀਂ ਤਾਂ ਫਿਰ ਅਦਾਲਤ ਦੇ ਵਿੱਚ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ। 15 ਦਿਨ ਬੀਤਣ ਤੋਂ ਬਾਅਦ ਉਹਦਾ ਕੋਈ ਜਵਾਬ ਨਹੀਂ ਆਇਆਗਾ। 15 ਦਿਨ ਬੀਤ ਗਏ, ਉਸ ਬੰਦੇ ਨੇ ਕੋਈ ਰਿਪਲਾਈ ਨਹੀਂ ਦਿੱਤਾ। ਉਸ ਤੋਂ ਬਾਅਦ ਤੁਸੀਂ 1 ਮਹੀਨੇ ਦੇ ਅੰਦਰ ਅੰਦਰ ਉਸ ਵਿਅਕਤੀ ਦੇ ਖਿਲਾਫ ਕੇਸ ਫਾਈਲ ਕਰ ਸਕਦੇ ਹੋ। negotiable instrument act ਦੀ ਧਾਰਾ 138 ਦੇ ਤਹਿਤ, ni act 138 ਦੇ ਤਹਿਤ ਉਸ ਵਿਅਕਤੀ ਦੇ ਖਿਲਾਫ ਤੁਸੀਂ ਕੇਸ ਫਾਈਲ ਕਰ ਸਕਦੇ ਹੋ। 1 ਮਹੀਨੇ ਦੇ ਅੰਦਰ ਅੰਦਰ ਤੁਸੀਂ ਕੇਸ ਫਾਈਲ ਕਰ ਸਕਦੇ ਹੋ। ਹੁਣ ਇੱਕ ਉਦਾਹਰਨ ਨਾਲ ਸਮਝਦੇ ਹਾਂ ਆਪਾਂ। ਮੰਨ ਲਓ ਤੁਹਾਨੂੰ ਕਿਸੇ ਵਿਅਕਤੀ ਨੇ 1 ਜਨਵਰੀ ਦਾ 1 ਲੱਖ ਰੁਪਏ ਦਾ ਚੈੱਕ ਦੇਤਾ, ਤੁਸੀਂ ਉਸ ਨੂੰ 1 ਜਨਵਰੀ ਨੂੰ ਹੀ ਬੈਂਕ ਦੇ ਵਿੱਚ ਕੈਸ਼ ਕਰਾਉਣ ਵਾਸਤੇ ਲਾਤਾ। ਚੈੱਕ ਲਾਉਣ ਤੋਂ ਬਾਅਦ ਉਹ ਬਾਊਂਸ ਹੋ ਗਿਆ ਚੈੱਕ। 2 ਜਨਵਰੀ ਨੂੰ ਤੁਹਾਨੂੰ ਪਤਾ ਲੱਗਿਆ ਕਿ ਚੈੱਕ ਬਾਊਂਸ ਹੋ ਗਿਆ। ਬੈਂਕ ਨੇ ਤੁਹਾਨੂੰ ਮੀਮੋ ਦੇਤਾ, ਬੈਂਕ ਨੇ ਕਹਿ ਦਿੱਤਾ ਕਿ ਖਾਤੇ 'ਚ ਪੈਸੇ ਹੈ ਨਹੀਂ, ਜਾਂ ਸਾਈਨ ਨਹੀਂ ਮਿਲੇ, ਜਾਂ ਕਟਿੰਗ ਹੈ ਕੋਈ, ਜਾਂ ਖਾਤਾ ਬੰਦ ਕਰਾਤਾ, ਕੋਈ ਵੀ ਕਾਰਨ ਹੋ ਸਕਦਾ। ਉਸ ਤੋਂ ਬਾਅਦ 1 ਮਹੀਨੇ ਦੇ ਅੰਦਰ ਅੰਦਰ ਨੋਟਿਸ ਦੇਣਾ ਹੁੰਦਾ। 1 ਮਹੀਨੇ ਦੇ ਅੰਦਰ ਅੰਦਰ ਤੁਸੀਂ ਲੀਗਲ ਨੋਟਿਸ ਉਸ ਵਿਅਕਤੀ ਨੂੰ ਦੇ ਸਕਦੇ ਹੋ ਜਿਸ ਨੇ ਤੁਹਾਨੂੰ ਚੈੱਕ ਦਿੱਤਾ ਸੀ। 15 ਦਿਨਾਂ ਦਾ ਲੀਗਲ ਨੋਟਿਸ ਹੁੰਦਾ। 15 ਦਿਨਾਂ ਦੇ ਅੰਦਰ ਅੰਦਰ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਜਾਂ ਤਾਂ ਪੈਸੇ ਦੇ ਦੇ, ਸਮਝੌਤਾ ਕਰ ਲੈ, ਨਹੀਂ ਤਾਂ ਅਦਾਲਤ ਦੇ ਵਿੱਚ ਤੇਰੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮੰਨ ਲਓ 15 ਜਨਵਰੀ ਨੂੰ ਤੁਸੀਂ ਉਹਨੂੰ ਲੀਗਲ ਨੋਟਿਸ ਭੇਜਿਆ, ਉਸ ਬੰਦੇ ਨੂੰ 17 ਜਨਵਰੀ ਨੂੰ ਮਿਲ ਗਿਆ। ਉਸ ਤੋਂ ਬਾਅਦ ਤਾਂ 17 ਤੋਂ ਜਿਹੜਾ 15 ਦਿਨਾਂ ਦਾ ਟਾਈਮ ਹੈ, 1 ਫਰਵਰੀ ਤੱਕ ਉਸ ਬੰਦੇ ਨੇ ਲੀਗਲ ਨੋਟਿਸ ਦਾ ਜਵਾਬ ਦੇਣਾ। ਮੰਨ ਲਓ 1 ਫਰਵਰੀ ਤੱਕ ਉਸ ਬੰਦੇ ਨੇ ਤੁਹਾਨੂੰ ਕੋਈ ਰਿਪਲਾਈ ਨਹੀਂ ਦਿੱਤਾ, ਕੋਈ ਜਵਾਬ ਨਹੀਂ ਦਿੱਤਾ, ਉਸ ਤੋਂ ਬਾਅਦ ਉਸ ਦੇ ਖਿਲਾਫ ਤੁਸੀਂ 1 ਮਹੀਨੇ ਦੇ ਅੰਦਰ ਅੰਦਰ negotiable instrument act ਦੀ ਧਾਰਾ 138 ਦੇ ਤਹਿਤ ਕੋਰਟ ਦੇ ਅੰਦਰ ਕੇਸ ਫਾਈਲ ਕਰ ਸਕਦੇ ਹੋ। ਕੇਸ ਫਾਈਲ ਕਰਨ ਲੱਗੇ ਸਭ ਤੋਂ ਪਹਿਲਾਂ ਜਿਹੜਾ ਹੈ ਓਰੀਜਨਲ ਚੈੱਕ ਚਾਹੀਦਾ, ਨਾਲ ਜਿਹੜੀ ਰਿਟਰਨ ਮੀਮੋ ਜਿਹੜੀ ਬੈਂਕ ਵੱਲੋਂ ਦਿੱਤੀ ਗਈ ਹੈ, ਜਿਸ ਤੇ ਕਾਰਨ ਲਿਖਿਆ ਹੈ ਚੈੱਕ ਬਾਊਂਸ ਹੋਣ ਦਾ, ਉਹ ਚਾਹੀਦੀ ਹੈ। ਉਹ ਨਾਲ ਲੱਗਦਾ, ਜਿਹੜਾ ਰਿਟਰਨ ਮੀਮੋ ਹੈ ਨਾਲ ਲੱਗਦਾ। 1 ਮਹੀਨੇ ਦੇ ਅੰਦਰ ਅੰਦਰ ਤੁਸੀਂ ਉਸ ਦੇ ਖਿਲਾਫ negotiable instrument act ਦੀ ਧਾਰਾ 138 ਦੇ ਤਹਿਤ ਕੋਰਟ ਦੇ ਅੰਦਰ ਕੇਸ ਫਾਈਲ ਕਰ ਸਕਦੇ ਹੋ। ਹੁਣ ਗੱਲ ਕਰੀਏ ਇਸ ਦੇ ਵਿੱਚ ਸਜ਼ਾ ਕੀ ਹੈ। ਇਹਦੇ ਵਿੱਚ 2 ਸਾਲ ਤੱਕ ਦੀ ਸਜ਼ਾ ਹੈ ਜਾਂ ਚੈੱਕ ਅਮਾਉਂਟ ਦਾ ਜਿਹੜਾ ਹੈਗਾ, ਜਿਹੜਾ ਚੈੱਕ ਦਾ ਅਮਾਉਂਟ ਹੈ, ਉਹਦਾ ਡਬਲ ਪੈ ਸਕਦਾ। ਮੰਨ ਲਓ ਤੁਹਾਡਾ 1 ਲੱਖ ਰੁਪਇਆ ਹੈ ਚੈੱਕ ਦਾ ਅਮਾਉਂਟ, ਤਾਂ ਉਹਦਾ 2 ਲੱਖ ਰੁਪਏ ਤੱਕ ਪੈ ਸਕਦਾ, ਜਾਂ 2 ਸਾਲ ਦੀ ਸਜ਼ਾ ਦੇ ਨਾਲ ਨਾਲ ਜਿਹੜਾ ਚੈੱਕ ਦਾ ਅਮਾਉਂਟ ਹੈ ਉਹਦਾ ਡਬਲ ਪੈ ਸਕਦਾ। ਮੰਨ ਲਓ 1 ਲੱਖ ਰੁਪਇਆ ਹੈ, ਤਾਂ ਉਹਦਾ 2 ਲੱਖ ਰੁਪਏ ਤੱਕ ਪੈ ਸਕਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।